ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੀ ਕੁਝ ਪ੍ਰਵਾਸੀਆਂ ਵੱਲੋਂ ਕੀਤੀ ਗਈ ਹੱਤਿਆ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਭਖਿਆ ਹੋਇਆ ਪ੍ਰਵਾਸੀਆਂ ਦੇ ਖਿਲਾਫ ਰੋਹ ਆ ਜਿਹੜਾ, ਉਸ ਦਾ ਸੇਕ ਹੁਣ ਫਰੀਦਕੋਟ ਵੀ ਪਹੁੰਚਿਆ ਹੈ ਤੇ ਫਰੀਦਕੋਟ ਦੇ ਵਾਲਮੀਕੀ ਭਾਈਚਾਰੇ ਨੇ, ਐਸਸੀ ਭਾਈਚਾਰੇ ਨੇ ਇਕੱਠੇ ਹੋ ਕੇ ਵਾਲਮੀਕ ਚੌਂਕ ਦੇ ਵਿੱਚ ਕੈਂਡਲ ਮਾਰਚ ਕੀਤਾ ਤਾਂ ਕਿ ਇਸ ਬੱਚੇ ਨੂੰ ਸ਼ਰਧਾਂਜਲੀ ਦਿੱਤੀ ਜਾਵੇ ਤੇ ਨਾਲ ਮੰਗ ਕੀਤੀ ਕਿ ਪ੍ਰਵਾਸੀਆਂ ਨੂੰ ਪੰਜਾਬ ਵਿੱਚੋਂ ਬਾਹਰ ਭੇਜਿਆ ਜਾਵੇ। ਉਹਨਾਂ ਨਾਅਰੇਬਾਜ਼ੀ ਵੀ ਕੀਤੀ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਇਸ ਤੋਂ ਇਲਾਵਾ ਕੈਂਡਲ ਮਾਰਚ ਕੱਢ ਕੇ ਬੱਚੇ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।
ਦੱਬ ਕੇ ਪਿੱਟੋ! ਹਾਏ ਹਾਏ! ਓ ਭਈਏ ਭਜਾਓ! ਪੰਜਾਬ ਬਚਾਓ! ਓ ਭਈਏ ਭਜਾਓ! ਪੰਜਾਬ ਬਚਾਓ! ਓ ਭਈਏ ਭਜਾਓ! ਪੰਜਾਬ ਬਚਾਓ!
ਹੁਸ਼ਿਆਰਪੁਰ ਦੇ ਵਿੱਚ ਇੱਕ ਬੇਟਾ ਜੋ ਕਿ ਤੁਸੀਂ ਦੇਖ ਰਹੇ ਹੋ, ਬੈਨਰ ਦਿਖਾਓ, ਇਹਨਾਂ ਦੇ ਨਾਲ, ਬੱਚੇ ਦੇ ਨਾਲ ਜੋ ਹੋਇਆ, ਤੁਸੀਂ ਸਾਰਿਆਂ ਨੂੰ ਪਤਾ ਹੋਊਗਾ ਕਿ ਵੀ ਉਹਦੇ ਪਿੱਛੇ ਗੁਪਤਾਂਗ ਦੇ ਵਿੱਚ ਰਾਡ ਦਿੱਤੀ ਗਈ, ਉਹਦੇ ਨਾਲ ਜੋ ਵੀ ਗਲਤ ਕੰਮ ਕੀਤੇ ਗਏ, ਉਹਨੂੰ ਮਾਰਨ ਦੇ ਲਈ ਉਹਦੇ ਸਿਰ ਤੇ ਇੱਟ ਮਾਰੀ, ਅਗਰ ਤਾਂ ਵੀ ਨਹੀਂ ਮਰਿਆ, ਉਹਨੂੰ ਗਲਾ ਘੋਟਿਆ ਗਿਆ, ਉਹਦੇ ਨਾਲ ਇੰਨਾ ਜ਼ੁਲਮ ਕੀਤਾ ਗਿਆ। ਦੱਸੋ, ਸਾਡੇ ਬੱਚੇ ਸੇਫ ਨਹੀਂ ਹੈ, ਤਾਂ ਸਾਨੂੰ ਇਸ ਲਈ ਇਕੱਠ ਕਰਨਾ ਪਏਗਾ ਕਿ ਅਸੀਂ ਜਿੰਨੇ ਵੀ ਸਮਾਜ ਵਾਲੇ ਸਾਰੇ ਭਾਈਚਾਰੇ, ਅਸੀਂ ਧਰਮਾਂ ਤੋਂ ਬਾਹਰ ਹੋ ਕੇ ਗੱਲ ਕਰਦੇ ਹਾਂ। ਕੋਈ ਧਰਮ ਇੱਥੇ ਨਹੀਂ ਗੱਲ ਹੋ ਰਹੀ, ਅਸੀਂ ਸਿਰਫ ਗੱਲ ਕਰ ਰਹੇ ਹਾਂ, ਸਾਡੇ ਏਕਤਾ ਦੀ ਗੱਲ ਹੈ ਕਿ ਅਸੀਂ ਅੱਜ ਇਸ ਜਗ੍ਹਾ ਤੇ ਤਾਂ ਇਕੱਠੇ ਹੋਏ ਹਾਂ ਕਿ ਵੀ ਸਾਡੇ ਬੱਚਿਆਂ ਨਾਲ ਨਾ ਹੋਵੇ, ਜਿਹੜਾ ਹੋਣਾ ਸੀ ਹੋ ਗਿਆ, ਹੋਰ ਕਿਸੇ ਦੇ ਬੱਚੇ ਨਾਲ ਨਾ ਹੋਵੇ, ਕਿ ਇਸ ਤਰ੍ਹਾਂ ਦੇ ਜਿਹੜੇ ਜ਼ਹਿਰੀਲੇ ਬੰਦੇ ਬੈਠੇ ਨੇ, ਇਹਨਾਂ ਦੇ ਉੱਤੇ ਨਕੇਦੀ ਕਸ਼ੀ ਜਾਵੇ ਕਿ ਵੀ ਜਿਹੜੇ ਇਹ ਲੋਕ ਤੰਤਰ ਦੇ ਵਿੱਚ ਕੰਮ ਕਰ ਰਹੇ ਨੇ। ਸਰਕਾਰਾਂ ਢਿੱਲੀਆਂ ਨੇ, ਸਰਕਾਰਾਂ ਕੰਮ ਨਹੀਂ ਕਰ ਰਹੀਆਂ। ਹੁਸ਼ਿਆਰਪੁਰ ਸਰਕਾਰ ਜਿਹੜੀ ਢਿੱਲੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਅਸੀਂ ਨਿਖੇਧੀ ਕਰਦੇ ਹਾਂ।